ਮੈਂ ਹਾਂ ਗੌਰਵ ਕੁਮਾਰ, ਤੁਸੀਂ ਦੇਖ ਰਹੇ ਹੋ Live Tej Channel. ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਮੰਦਿਰ ਦੇ ਵਿੱਚ ਲੈ ਚੱਲਦੇ ਹਾਂ, ਜਿਸ ਤਰ੍ਹਾਂ ਕਿ ਜੇ ਆਪਾਂ ਗੱਲਬਾਤ ਕਰੀਏ ਤਾਂ ਪੂਰੇ ਵਰਲਡ ਦੇ ਵਿੱਚ ਦੋ ਹੀ ਅਜਿਹੇ ਮੰਦਿਰ ਹਨ, ਜਿਸ ਤਰ੍ਹਾਂ ਕਿ ਇੱਕ ਅਯੋਧਿਆ ਦੇ ਵਿੱਚ ਹਨੂਮਾਨ ਗੜੀ ਮੰਦਿਰ ਤੇ ਦੂਸਰਾ amritsar ਦੇ ਵਿੱਚ ਬੜਾ hanuman ਮੰਦਿਰ। ਅੱਜ ਅਸੀਂ ਤੁਹਾਨੂੰ ਇੱਕ ਬੜਾ hanuman ਮੰਦਿਰ ਦੇ ਵਿੱਚ ਲੈ ਚੱਲਦੇ ਹਾਂ ਤੇ ਅਸੀਂ ਨਾਲ ਤੁਹਾਨੂੰ ਤਸਵੀਰਾਂ ਵੀ ਆਪਾਂ ਤੁਹਾਨੂੰ ਇੱਥੇ amritsar ਬੜੇ hanuman ਮੰਦਿਰ ਦੀਆਂ ਦਿਖਾਉਂਦੇ ਹਾਂ। ਇਸ ਵੇਲੇ hanuman ਮੰਦਿਰ ਦੇ ਵਾਈਸ ਪ੍ਰੈਜ਼ੀਡੈਂਟ ਸੰਜੇ ਮਹਿਰਾ ਜੀ ਮੌਜੂਦ ਹਨ। ਆਓ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਰਾਮ ਰਾਮ ਜੀ।
ਰਾਮ ਰਾਮ ਸਾਹਿਬ, ਰਾਮ ਰਾਮ ਜੀ।
ਭਾਜੀ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਕਿ ਬੜਾ hanuman ਮੰਦਿਰ ਦੇ ਵਿੱਚ ਅੱਜ ਲੰਗੂਰਾਂ ਦਾ ਮੇਲਾ ਜਿਹੜਾ ਕਿ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਹਨ?
ਦੇਖੋ ਜੀ, ਦਵਾਰ ਜਿਹੜਾ ਵੈ ਸਵੇਰੇ 4 ਵਜੇ ਖੁੱਲਿਆ ਵਾ। ਸੰਗਤਾਂ ਜਿਹੜੀਆਂ ਸਵੇਰੇ 2 ਵਜੇ ਆ ਕੇ ਰਾਤੀ ਲਾਈਨ 'ਚ ਲੱਗ ਗਈਆਂ ਸੀ। ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆ ਰਹੀ। ਤੁਸੀਂ ਜਨਤਾ ਨੂੰ ਪੁੱਛੋ, ਹਰ ਕਹਿਣਗੇ ਜੀ ਸੁਵਿਧਾ ਸਭ ਨੂੰ ਮਿਲਦੀ ਪਈ ਹੈ। ਪੀਣ ਲਈ ਪਾਣੀ ਦੀ ਛਬੀਲ ਲੱਗੀ ਹੋਈ ਹੈ ਔਰ ਦੁਰਗਿਆਣਾ ਕਮੇਟੀ ਲਈ ਵਿਸ਼ੇਸ਼ ਤੌਰ ਤੇ ਬੱਚਿਆਂ ਲਈ ਲੰਗਰ ਬਣਾਇਆ ਗਿਆ, ਜੋ ਨਿਯਮਾਂ ਦੇ ਅਨੁਸਾਰ ਬਣਾਇਆ ਜਾ ਰਿਹਾ ਵਾ।
ਪਰ ਜਿਸ ਤਰ੍ਹਾਂ ਕਿ ਬੜਾ ਹੀ ਵਿਵਾਦਾਂ ਦੇ ਵਿੱਚ ਇੱਕ ਮਸਲਾ ਜਿਹੜਾ ਕਿ ਮਤਲਬ ਮੁੱਦਾ ਇੱਕ ਖਿੜਿਆ ਹੋਇਆ ਸੀ ਕਿ ਜਿਹੜੇ ਇੱਥੇ ਬਾਹੂਬਲੀ ਬਣਾਏ ਜਾਂਦੇ ਹਨ, ਕੀ ਇਸ ਵਾਰ ਬਾਹੂਬਲੀ ਬਣਾਏ ਜਾ ਰਹੇ ਹਨ?
ਦੇਖੋ ਜੀ, ਮੈਂ ਤਾਂ ਮੰਦਰ ਦੇ ਅੰਦਰ ਹੈਗਾ, ਬਾਹਰ ਤੇ ਹਾਲੇ ਮੈਂ ਗਿਆ ਨਹੀਂ, ਲੇਕਿਨ ਮੰਦਰ ਦੇ ਅੰਦਰ ਹਾਲੇ ਤੱਕ ਕੋਈ ਵੀ ਬਾਹੂਬਲੀ ਮੱਥਾ ਟੇਕਣ ਨਹੀਂ ਆਇਆ, ਕਿਉਂਕਿ ਦੁਰਗਿਆਣਾ ਕਮੇਟੀ ਨੇ ਮੀਟਿੰਗ ਕੀਤੀ ਉਹਨਾਂ ਦੇ ਮਹੰਤਾਂ ਦੇ ਨਾਲ, ਉਹ ਉਹਨਾਂ ਨੇ ਪ੍ਰਾਰਥਨਾ ਕੀਤੀ ਕਿ ਵੀ ਮੰਦਰ ਦੇ ਅੰਦਰ ਐਤਕੀ ਬਾਹੂਬਲੀ ਅਲਾਉ ਨਹੀਂ ਹੋਣਗੇ।
ਇਸ ਵਾਰ ਕਿੰਨੀ ਕੁ ਸੰਗਤ ਜਿਹੜੀ ਹੈ ਇੱਥੇ ਮੰਦਿਰ ਦੇ ਵਿੱਚ ਨਤਮਸਤਕ ਹੋ ਰਹੀ ਹੈ?
ਦੇਖੋ ਜੀ, ਸਵੇਰ ਤੋਂ ਲੈ ਕੇ ਹੁਣ ਤੱਕ ਨਾ 1 ਲੱਖ ਤੋਂ ਉੱਪਰ ਬੰਦਾ ਜਾਂ ਮੱਥਾ ਟੇਕ ਚੁੱਕਾ ਵਾ ਔਰ ਰਾਤੀ 10:30 ਤੱਕ ਮੰਦਰ ਖੁੱਲ੍ਹਾ ਰਹੇਗਾ। ਉਮੀਦ ਹੈਗੀ ਹੈ 2 ਲੱਖ ਦੇ ਕਰੀਬ ਲੋਕ ਜਿਹੜੇ ਰਾਤ ਤੱਕ ਮੱਥਾ ਟੇਕ ਲੈਣਗੇ।
ਪਰ ਸੁਣਨ ਦੇ ਵਿੱਚ ਇਹ ਵੀ ਆਂਦਾ ਹੈ ਕਿ ਪਹਿਲੇ ਕਹਿੰਦੇ ਸੀ ਕਿ ਲੜਕਿਆਂ ਨੂੰ ਹੀ, ਮੁੰਡਿਆਂ ਨੂੰ ਹੀ ਜਿਹੜਾ langur ਬਣਾਇਆ ਜਾਂਦਾ ਹੈ। ਇਸ ਵਾਰ ਦੇਖਣ ਦੇ ਵਿੱਚ ਆਇਆ ਹੈ ਕਿ ਕੁੜੀਆਂ ਨੂੰ ਵੀ langur ਬਣਾਇਆ ਜਾ ਰਿਹਾ ਹੈ। ਕੀ ਅਸੀਂ ਕੁੜੀਆਂ ਨੂੰ langur ਬਣਾ ਸਕਦੇ ਹਾਂ?
ਦੇਖੋ ਜੀ, ਸਮਾਜ 'ਚ ਜਾਗਰਤੀ ਬਹੁਤ ਆ ਗਈ ਆ। ਪਹਿਲੇ ਹੁੰਦਾ ਸੀ ਮੇਰੇ ਘਰ ਬੇਟਾ ਹੋਏ ਤਾਂ ਉਹਨੂੰ langur ਬਣਾਵਾਂਗੇ। ਹੁਣ ਬੇਟੀਆਂ ਬੇਟਿਆਂ ਨਾਲੋਂ ਵੱਧ ਹੋ ਗਈਆਂ ਸਮਾਜ ਦੇ ਵਿੱਚ। ਹਰ ਵੱਡੀ ਤੋਂ ਵੱਡੀ ਪੋਸਟ ਦੇ ਉੱਤੇ ਜਿਹੜੀਆਂ ਬੇਟੀਆਂ ਬੈਠੀਆਂ ਨਾ, ਲੋਕਾਂ ਨੇ ਜਿਹੜਾ ਪੁਰਾਣਾ ਸੀ ਨਾ ਕਲਚਰ ਨੂੰ ਛੱਡ ਕੇ ਨਵੇਂ ਪਾਸੇ ਲੋਕ ਚੱਲ ਪਏ ਨਾ। ਉਹ ਕੋਈ ਵੀ ਬੇਟਾ ਬੇਟੀ ਦਾ ਵਿਵਾਦ ਨਹੀਂ ਰਹਾ। ਲੋਕਾਂ ਨੇ ਬੇਟੀਆਂ ਨੂੰ ਵੀ ਆਪਣਾ langur ਬਣਾ ਕੇ ਕਾਫੀ ਸੰਖਿਆ 'ਚ ਲੋਕ ਆਪਣੇ ਬੇਟੀਆਂ ਨੂੰ ਬਣਾ ਕੇ ਲਿਆ ਰਹੇ ਨੇ।
ਪਰ ਕਹਿੰਦੇ ਨੇ ਕਿ ਇੱਥੇ ਮਰਿਆਦਾ ਵੀ ਬੜੀ, ਮਤਲਬ ਇੱਕ ਜਿਸ ਤਰ੍ਹਾਂ ਕਿ ਪਾਲਣਾ ਬੜੀ ਕੀਤੀ ਕਰਨੀ ਪੈਂਦੀ ਹੈ। ਕਿਹੜੀ ਕਿਹੜੀ ਪਾਲਣਾ ਹੁੰਦੀ ਹੈ ਕਿ ਜਿਹੜੀ ਜਿਨ੍ਹਾਂ ਨੇ langur ਬਣਾਏ ਹੁੰਦੇ ਹਨ ਉਹਨਾਂ ਦੇ ਪਰਿਵਾਰ ਨੂੰ ਜਿਹੜੀ ਕਿ ਪਾਲਣਾ ਕਰਨੀ ਪੈਂਦੀ ਹੈ?
ਦੇਖੋ ਜੀ, ਇਹਦੇ ਵਿੱਚ ਇਹ ਹੁੰਦਾ ਵਾ, ਸਭ ਤੋਂ ਪਹਿਲਾਂ ਆਪਾਂ ਜ਼ਮੀਨ ਦੇ ਉੱਤੇ ਸੌਣਾ ਵਾ, ਚਾਕੂ ਦਾ ਕੱਟਿਆ ਨਹੀਂ ਖਾਣਾ, 2 ਟਾਈਮ hanuman ਚਾਲੀਸਾ ਦਾ ਪਾਠ ਕਰਨਾ ਵਾ, ਚਮੜੇ ਦੀ ਕੋਈ ਚੀਜ਼ ਇਸਤੇਮਾਲ ਨਹੀਂ ਕਰਨੀ, ਸਾਬਣ ਸ਼ੈਂਪੂ ਕੋਈ ਨਹੀਂ ਇਸਤੇਮਾਲ ਕਰਨਾ, ਸਾਤਵਿਕ ਰਹਿਣਾ, 2 ਟਾਈਮ hanuman ji ਦੇ ਮੰਦਰ ਆ ਕੇ ਮੱਥਾ ਟਿਕਾਣਾ ਵਾ।
ਪਰ ਜਿਹੜੇ ਤੁਸੀਂ ਕਹਿ ਰਹੇ ਹੋ ਜਿਸ ਤਰ੍ਹਾਂ ਕਿ ਵਰਲਡ ਦੇ ਵਿੱਚ ਇਹ ਪੂਰੇ ਦੋ ਹੀ ਮੰਦਿਰ ਹਨ, ਤੇ ਜਿਹੜੇ ਜਿਸ ਤਰ੍ਹਾਂ ਕਿ ਦੂਰੋਂ ਆ ਕੇ, ਜਿਸ ਤਰ੍ਹਾਂ ਤੁਹਾਨੂੰ ਪਤਾ punjab ਦੇ ਬਾਹਰੋਂ ਆ ਕੇ ਵੀ ਇੱਥੇ ਆਪਣੇ ਬੱਚਿਆਂ ਨੂੰ langur ਬਣਾਉਂਦੇ ਹਨ, ਪਰ ਉਹਨਾਂ ਦੀ ਕਿਸ ਤਰ੍ਹਾਂ ਦੀ ਵਿਵਸਥਾ ਹੁੰਦੀ ਹੈ? ਉਹ ਕਿਸ ਤਰ੍ਹਾਂ ਆਪਣੇ ਘਰ ਦੇ ਵਿੱਚ ਰੋਜ਼ ਕਿਸ ਤਰ੍ਹਾਂ ਸਟੇ ਕਰਦੇ ਨੇ, ਉਹ ਕਿਸ ਤਰ੍ਹਾਂ ਪਾਲਣਾ ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ?
ਇਸ ਤਰ੍ਹਾਂ ਜੀ, ਦੁਰਗਿਆਣਾ ਕਮੇਟੀ ਵੱਲੋਂ ਵੀ ਦੁਰਗਿਆਣਾ ਯਾਤਰੀ ਨਿਵਾਸ ਔਰ ਸਾਡੀ ਬੀਬੀ ਧਨਵੰਤ ਕੌਰ ਦੀ ਧਰਮਸ਼ਾਲਾ, ਕਾਫੀ ਲੋਕ ਇੱਥੇ ਆ ਕੇ ਬਾਹਰੋਂ ਠਹਿਰੇ ਨੇ। ਦੋਵੇਂ ਧਰਮਸ਼ਾਲਾ ਸਾਡੀਆਂ ਬੁੱਕ ਹੈਗੀਆਂ ਨੇ।
ਔਰ ਜਿਨ੍ਹਾਂ ਸ਼ਰਧਾਲੂਆਂ ਦੇ ਇੱਥੇ amritsar 'ਚ ਆਪਣੇ ਰਿਲੇਟਿਵ ਹੈਗੇ ਨਾ, ਉਹ ਉਹਨਾਂ ਘਰ ਠਹਿਰਦੇ ਨੇ ਔਰ ਸੰਗਤਾਂ ਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਹੈ ਦੁਰਗਿਆਣਾ ਕਮੇਟੀ ਵੱਲੋਂ ਪ੍ਰੋਵਾਈਡ ਕਰਵਾਈ ਜਾਂਦੀ ਹੈ। ਕੋਈ amritsar ਦੇ ਨਹੀਂ ਬੱਚੇ ਬਣੇ, ਟੋਟਲ punjab ਤੋਂ ਬਟਾਲਾ, ਗੁਰਦਾਸਪੁਰ, ਦੀਨਾਨਗਰ, ਧਾਰੀਵਾਲ, ਜਲੰਧਰ, ਲੁਧਿਆਣਾ, ਈਵਨ then Bombay ਤੋਂ ਵੀ ਬੱਚੇ ਆਏ ਨੇ। 3 ਬੱਚੇ ਦਿੱਲੀ ਤੋਂ ਆਏ ਨੇ। ਕੈਨੇਡਾ, ਆਸਟ੍ਰੇਲੀਆ ਔਰ ਇੰਗਲੈਂਡ, ਤਿੰਨਾਂ ਕੰਟਰੀਆਂ ਦੇ ਵਿੱਚ ਲੋਕ ਇੱਥੇ ਮੱਥਾ ਟੇਕਣ ਲਈ ਅੱਜ ਸਵੇਰੇ ਸ਼ਾਮ ਆ ਰਹੇ ਨੇ।
ਪਰ ਜੇ ਆਪਾਂ ਸੁਰੱਖਿਆ ਦੀ ਗੱਲ ਕਰੀਏ ਕਿ ਤੁਹਾਡੇ ਵੱਲੋਂ ਕਿੰਨੇ ਕੁ ਜਿਹੜੇ ਸੇਵਾਦਾਰ ਇੱਥੇ ਜਿਹੜੇ ਕਿ ਮਤਲਬ ਡਿਊਟੀ ਦੇ ਇਸ ਟਾਈਮ ਤੇ ਜਿਹੜੀ ਕਿ ਡਿਊਟੀ ਦੇ ਰਹੇ ਹਨ?
ਦੇਖੋ ਜੀ, 100 ਤੋਂ ਪਲੱਸ ਜਿਹੜਾ ਲੋਕ ਹੈਗੇ ਨੇ ਸਵੈਮ ਸੇਵਕ, ਉਹ ਡਿਊਟੀ ਦੇ ਰਹੇ ਨੇ ਔਰ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਸਿਵਲ ਦੇ ਵਿੱਚ ਵੀ ਔਰ ਵਰਦੀ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ, ਸਾਰੇ ਪਾਸੇ ਜਿਹੜਾ ਵਾ ਮੇਲਾ ਪੂਰਾ ਕੰਟਰੋਲ 'ਚ ਚੱਲ ਰਿਹਾ। ਬਾਕੀ hanuman ji ਬੈਠੇ ਨੇ, ਸਾਰਾ ਨਿਰਵਿਘਨ ਮੇਲਾ ਚੱਲੇਗਾ।
ਇਹ ਕਿੰਨੇ ਦਿਨ ਮੇਲਾ ਚੱਲੇਗਾ ਕਿ ਕਦੋਂ, ਮਤਲਬ ਜਿਸ ਤਰ੍ਹਾਂ ਹੁਣ ਜਿਹੜਾ ਕਿ ਮੇਲਾ ਜਿਹੜਾ ਕਿ ਸਟਾਰਟ ਹੋ ਚੁੱਕਿਆ ਹੈ, ਕਦੋਂ ਇਹ ਸਮਾਪਤ ਹੋਏਗਾ?
ਦੇਖੋ ਜੀ, ਮੇਲਾ ਅੱਜ ਦਾ ਪਹਿਲਾ ਦਿਨ ਹੈ ਮੇਲੇ ਦਾ ਔਰ ਮੇਲਾ ਜਿਹੜਾ ਹੈਗਾ 13 ਤਰੀਕ ਰਵੀਵਾਰ ਨੂੰ, ਦੁਸਹਿਰਾ 12 ਤਰੀਕ ਨੂੰ ਹੈ। ਦੁਸਹਿਰੇ ਤੋਂ ਅਗਲੇ ਦਿਨ ਇਕਾਦਸ਼ੀ ਵਾਲੇ ਦਿਨ ਮੇਲੇ ਦਾ ਵਿਸ਼ਰਾਮ ਹੋਏਗਾ।
ਨਹੀਂ, ਸੁਣਨ ਦੇ ਵਿੱਚ ਇਹ ਵੀ ਆਉਂਦਾ ਹੈ ਨਾ ਕਿ ਦੁਸਹਿਰੇ ਦੇ ਵਿੱਚ ਜਿਹੜੇ ਕਿ ਛੋਟੇ ਛੋਟੇ ਜਿਹੜੇ hanuman ਬਣੇ ਹੋਏ ਹਨ, ਉਹ ਤੀਰ ਮਾਰ ਕੇ ਕੋਈ ਮਤਲਬ ਕੋਈ ਇਹ ਵੀ ਮਰਿਆਦਾ ਕੋਈ ਹੈ ਬੱਚਿਆਂ ਦੀ?
ਇਸ ਤਰ੍ਹਾਂ ਜੀ, ਜਿੰਨੇ ਵੀ ਇਹ ਬੱਚੇ langur ਬਣੇ ਨੇ, ਸਾਰੇ hanuman ji ਦੀ ਸੈਨਾ ਵਾ। ਜਦੋਂ ਯੁੱਧ ਹੋਇਆ ਸੀ ਉਸ ਵੇਲੇ ਇਹ ਜਿੰਨੇ ਵਾਨਰ ਰੂਪ 'ਚ ਸਾਰੇ ਬੱਚੇ ਬਣੇ ਨੇ, ਸਾਰੇ ਜਿੰਨਿਆਂ ਨੂੰ ਕਿਉਂਕਿ ਰਾਵਣ ਬਹੁਤ ਵਿਗਿਆਨ ਮਤਲਬ ਧਾਰਮਿਕ ਦਾ ਉਹਨੂੰ ਬਹੁਤ ਨੌਲੇਜ ਹੈਗੀ ਸੀ, ਉਹਦੇ ਕੋਲ ਬਹੁਤ ਜ਼ਿਆਦਾ ਨੌਲੇਜ ਸੀ। ਇਸ ਵਿੱਚ ਉਦੋਂ ਦੀ ਮਰਿਆਦਾ ਚੱਲੀ ਆ ਰਹੀ ਹੈ, ਜਦੋਂ ਉਹਦਾ ਆਪਣਾ ਅੰਤਿਮ ਸ਼ਈਆ 'ਤੇ ਬੈਠਾ ਸੀ, ਤਦ ਭਗਵਾਨ ਰਾਮ ਜੀ ਨੇ ਵੀ ਲక్ష్ਮਣ ਨੂੰ ਕਿਹਾ ਕਿ ਜਾ ਕੇ ਰਾਵਣ ਨੂੰ ਪੁੱਛ ਕੇ ਵੀ ਕੀ ਆਪਣਾ ਧਰਮ ਦੇ ਬਾਰੇ ਕੀ ਗਿਆਨ ਹੈਗਾ ਵਾ। ਸੋ ਇਸ ਵਿੱਚ ਉਦੋਂ ਦੀ ਪ੍ਰਥਾ ਚੱਲਦੀ ਆ ਰਹੀ ਹੈ, ਜਦੋਂ ਤੱਕ ਇਹਨਾਂ ਲਾਸਟ ਦਿਨ ਦੁਸਹਿਰੇ ਵਾਲੇ ਦਿਨ ਬੱਚਾ ਜਿਹੜਾ ਹੈਗਾ ਤੀਰ ਕਮਾਨ ਦੇ ਨਾਲ ਰਾਵਣ ਨੂੰ ਤੀਰ ਨਹੀਂ ਮਾਰ ਲੈਂਦਾ, ਉਹਨੂੰ ਮੱਥਾ ਨਹੀਂ ਟੇਕ ਲੈਂਦਾ, ਉਹਦਾ ਜਿਹੜਾ ਕਾਰ ਹੈਗੀ ਪੂਰਨ ਸੰਪੂਰਨ ਨਹੀਂ ਹੁੰਦੀ।
ਪਰ ਜੇ ਆਪਾਂ ਗੱਲ ਕਰੀਏ ਤੇ ਮਤਲਬ ਇੱਥੇ ਖਾਸ ਕਰ ਇੱਥੇ ਹੀ langur ਕਿਉਂ ਬਣਾਏ ਜਾਂਦੇ ਹਨ? ਆਪਾਂ ਹਰ ਮੰਦਿਰ ਦੇ ਵਿੱਚ ਜਾਂਦੇ ਹਾਂ, ਸਾਕਸ਼ਾਤ ਉੱਥੇ hanuman ji ਦਾ ਸਰੂਪ ਸਭ ਤੋਂ ਪਹਿਲਾਂ ਜਿਹੜਾ ਕਿ ਦੇਖਿਆ ਜਾਂਦਾ ਹੈ, ਪਰ langur ਹੀ ਕਿਉਂ ਇਸ ਮੰਦਿਰ ਦੇ ਵਿੱਚ ਬਣਾਏ ਜਾਂਦੇ ਹਨ?
ਜਦੋਂ ਅਸ਼ਵਮੇਧ ਯੱਗ ਹੋਇਆ ਨਾ, ਉਦੋਂ hanuman ji ਨੂੰ love kush ਨੇ ਐਸੇ ਮੰਦਿਰ 'ਚ ਬੰਨਿਆ ਸੀ, ਐਸੇ ਵੱਟ ਦੇ ਨਾਲ। ਜਦੋਂ ਸੀਤਾ ਮਾਤਾ ਨੂੰ ਪਤਾ ਲੱਗਦਾ ਕਿ ਵੀ hanuman ji ਨੂੰ love kush ਨੇ ਬੰਨ੍ਹ ਦਿੱਤਾ ਵਾ hanuman ji ਨੂੰ, ਉਹ ਆਉਂਦੇ ਨੇ ਸੀਤਾ ਮਾਤਾ, ਉਹ love kush ਨੂੰ ਕਹਿੰਦੇ ਨੇ ਕਿ ਬੇਟਾ ਇਹਦਾ hanuman ji ਜਿਹੜੇ ਨਾਲ ਰਾਮ ਭਗਤ, ਇਹਨਾਂ ਨੂੰ ਛੱਡ ਦਿਓ, ਕਿਉਂਕਿ hanuman ji ਬੱਚਿਆਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਮੇਰੇ ਭਗਵਾਨ ਦੇ ਬੱਚੇ ਹੈਗੇ ਨੇ। ਉਸੇ ਟਾਈਮ 'ਤੇ ਉਹਨਾਂ ਨੇ ਆਪਣਾ ਉਸ ਸਥਾਨ ਤੋਂ ਛੱਡ ਕੇ ਜਿੱਥੇ ਬੰਨਿਆ ਸੀ, hanuman ji ਇੱਥੇ ਆ ਕੇ ਵਿਰਾਜਮਾਨ ਹੋ ਗਏ ਨਾ। ਔਰ ਉਦੋਂ ਦੀ ਪ੍ਰਥਾ ਚੱਲਦੀ ਆ ਰਹੀ ਹੈ, ਜਿਨ੍ਹਾਂ ਦੇ ਘਰ ਬੇਟਾ ਨਹੀਂ ਹੁੰਦਾ ਜਾਂ ਬੇਟੀ ਨਹੀਂ ਹੁੰਦੀ, ਕੋਈ ਵੀ ਇਸ਼ੂ ਨਹੀਂ ਹੁੰਦਾ, ਇੱਥੇ ਆ ਕੇ ਆਪਣੀ ਮੰਨਤ ਮੰਗਦੇ ਆ ਔਰ ਉਹਨਾਂ ਦੀ ਮਨੋਕਾਮਨਾ ਸੰਪੂਰਨ ਹੁੰਦੀ ਆ।
ਆਓ ਅਸੀਂ ਮੰਦਿਰ ਦੀਆਂ ਲਾਈਵ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਤੇ ਨਾਲ ਸੰਗਤ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਕੀ ਆਖਣਾ ਹੈ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ?
ਰਕੇਸ਼ ਕੁਮਾਰ ਸਰ, ਰਕੇਸ਼ ਕੁਮਾਰ ਜੀ।
ਤੁਸੀਂ ਲੋਕਲ amritsar ਤੋਂ?
ਜੀ।
ਤੇ ਕਿੰਨੀ ਮਤਲਬ ਪਹਿਲਾਂ ਵੀ ਤੁਸੀਂ ਇੱਥੇ hanuman ਮੰਦਿਰ ਦੇ ਇੱਥੇ ਪਹੁੰਚਦੇ ਹੋ?
जी जी सर जी।
ਤੇ ਕਿਵੇਂ ਦਾ ਤੁਹਾਨੂੰ ਲੱਗਦਾ ਇੱਥੇ hanuman ਮੰਦਿਰ ਦੇ ਵਿੱਚ ਆ ਕੇ?
बहुत सर, जहाँ से शांति मिलती है, सुकून मिलता है यहाँ पर, जो भी ना सबकी मनोकामना पूरी होती है सर।
ਜਿਸ ਤਰ੍ਹਾਂ ਅਸੀਂ ਸੰਗਤ ਦੇ ਨਾਲ ਗੱਲਬਾਤ ਕਰਦੇ ਹਾਂ, ਕਹਿੰਦੇ ਮਨੋਕਾਮਨਾ ਪੂਰੀ ਹੁੰਦੀ ਹੈ। ਹਾਂਜੀ ਆਂਟੀ, ਕੀ ਨਾਮ ਕੀ ਆਪਣਾ?
ਰੂਬੀ।
ਲੋਕਲ ਇੱਥੋਂ amritsar ਤੋਂ?
ਨਹੀਂ ਜੀ, ਜਲੰਧਰ ਤੋਂ ਅਸੀਂ।
ਤੁਸੀਂ ਜਲੰਧਰ ਤੋਂ ਆਏ ਹੋ। ਜਿਸ ਤਰ੍ਹਾਂ ਕਿ ਇਹ ਮਤਲਬ ਕਿ ਬੱਚੇ ਨੂੰ langur ਬਣਾਇਆ?
ਹਾਂਜੀ, ਪੋਤੇ ਨੂੰ ਬਣਾਇਆ ਆਪਣੇ।
ਪੋਤੇ ਨੂੰ langur ਬਣਾਇਆ। ਕਿਸ ਤਰ੍ਹਾਂ ਮਨ ਦੇ ਵਿੱਚ ਕਿਸ ਤਰ੍ਹਾਂ ਹੈ ਕਿ ਜਲੰਧਰ ਤੋਂ ਆ ਕੇ ਇੱਥੇ ਆਪਾਂ amritsar ਦੇ ਵਿੱਚ ਬੱਚੇ ਨੂੰ langur ਬਣਾ?
ਤੇ ਨਾ ਲੇਟ ਬੱਚਾ ਹੋਇਆ ਸੀਗਾ ਜਿੱਦਾਂ ਮੁੰਡਾ, ਮੇਰੀ ਮਾਂ ਨੇ ਸੁੱਖਿਆ ਸੀਗਾ।
ਪਰ ਤੁਹਾਨੂੰ ਪਤਾ ਹੈ ਕਿ ਇੱਥੇ ਮਰਿਆਦਾ ਜਿਹੜੀ ਬੜੀ ਪਾਲਣਾ ਬੜੀ ਕਰਨੀ ਪੈਂਦੀ ਹੈ, ਪਰ ਕਿਸ ਤਰ੍ਹਾਂ ਫਿਰ ਸਟੇ ਫਿਰ ਦੁਬਾਰਾ ਜਲੰਧਰ ਚਲੇ ਜਾਂਦੇ ਹੋ?
ਨਹੀਂ ਜੀ, ਪੇਕਿਆਂ ਦੇ ਘਰੇ ਰਹਿ, ਇੱਥੇ ਸਟੇ ਕਰ ਰਹੇ।
ਕਿਸ ਤਰ੍ਹਾਂ ਮਤਲਬ ਦੂਰੋਂ ਦੂਰੋਂ ਆ ਕੇ ਵੀ ਲੋਕ ਇੱਥੇ ਆ ਕੇ ਆਪਣੇ ਬੱਚਿਆਂ ਨੂੰ langur ਬਣਾਉਂਦੇ ਨੇ। ਤੇ ਨਾਲ ਅਸੀਂ ਹੋਰ ਵੀ ਸੰਗਤ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਕੀ ਆਪਣਾ?
ਰਿਧੀਮਾ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਅੱਜ ਬੜਾ hanuman ਮੰਦਿਰ ਦੇ ਵਿੱਚ ਜਿਹੜੀਆਂ ਕਿ ਰੌਣਕਾਂ ਲੱਗੀਆਂ ਹੋਈਆਂ?
ਜੀ ਜੇ ਸਾਨੂੰ ਬਹੁਤ ਖੁਸ਼ੀ ਹੋਈ hanuman ji ਦੇਖ ਕੇ, ਇੰਨਾ ਰਸ਼ ਦੇਖਦੇ ਪਏ ਆ, ਮਜ਼ਾ ਵੀ ਕਰਦੇ ਪਏ ਜੇ ਬਸ।
ਜਿਸ ਤਰ੍ਹਾਂ ਕਿ ਆਪਾਂ ਸੰਗਤ ਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ ਕਿ ਕਹਿੰਦੇ ਬਹੁਤ ਖੁਸ਼ੀ ਹੈ। ਹਾਂਜੀ, ਕੀ ਨਾਮ ਕੀ ਤੁਹਾਡਾ?
ਰੋਸ਼ਨੀ।
ਹਾਂਜੀ, ਕੀ ਨਾਮ?
ਰੋਸ਼ਨੀ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਮੰਦਿਰ ਦੀਆਂ ਰੌਣਕਾਂ ਨੂੰ ਵੇਖ ਕੇ?
ਬਹੁਤ ਜ਼ਿਆਦਾ ਖੁਸ਼ੀ, ਬਹੁਤ ਵਧੀਆ ਸਜਾਇਆ ਹੋਇਆ ਵਾ।
ਪ੍ਰਬੰਧ ਕਿਸ ਤਰ੍ਹਾਂ ਦੇ ਲੱਗੇ ਮੰਦਿਰ ਦੇ? ਕੋਈ ਪਾਣੀ, ਕੋਈ ਮਤਲਬ ਲੰਗਰ ਇੱਥੇ ਹੈ ਸੁਵਿਧਾ?
ਹਾਂਜੀ, ਹੈਗੀ ਜੀ।
ਜਿਸ ਤਰ੍ਹਾਂ ਕਿ ਅਸੀਂ ਸੰਗਤ ਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ ਕਿ ਉਹਨਾਂ ਦਾ ਆਖਣਾ ਹੈ। ਹਾਂਜੀ, ਕੀ ਨਾਮ ਕੀ ਤੁਹਾਡਾ?
नेहा।
ਇਹ ਪਹਿਲੀ ਵਾਰ ਬੱਚੇ ਨੂੰ langur ਬਣਾਇਆ?
नहीं, दूसरी बार।
ਦੂਸਰੀ ਵਾਰੀ। ਕਿਸ ਤਰ੍ਹਾਂ ਦਾ ਮਤਲਬ ਮਹਿਸੂਸ ਕਰ ਰਹੇ ਹੋ langur ਬਣਾ ਕੇ ਬੱਚੇ ਨੂੰ?
अच्छा लग रहा है बस।
ਜੇ ਆਪਾਂ ਮੰਦਿਰ ਦੀ ਗੱਲਬਾਤ ਕਰੀਏ, ਮੰਦਿਰ ਦੇ ਪ੍ਰਬੰਧ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਸ ਤਰ੍ਹਾਂ ਦੇ ਪ੍ਰਬੰਧ ਨੇ ਮੰਦਿਰ ਦੇ?
अच्छे हुए हुए हैं।
ਠੀਕ ਆ। ਹਾਂਜੀ, ਆਓ ਅਸੀਂ ਹੋਰ ਵੀ ਕਿਸੇ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮੈਮ, ਕੀ ਨਾਮ ਕੀ ਤੁਹਾਡਾ?
हाँ जी, निधि चौहान।
लोकल amritsar के हो कि बाहर से?
नहीं, चंडीगढ़ से आए।
जैसे आप चंडीगढ़ में आए हो, मतलब क्या आपने कोई बच्चे को langur बनाया?
langur बनाया छोटे।
तो जैसे आपने अपने छोटे बच्चे को langur बनाया है, चंडीगढ़ से आए हो और आप फिर दोबारा जैसे जो जहाँ पे दर्शन करके दोबारा चंडीगढ़ में चले जाओगे?
नहीं, अभी रुकेंगे ना, दशहरे तक यहीं रहेंगे हम लोग, तो उसके बाद फिर जाएंगे प्रॉपर अपना।
जैसे जहाँ पे बताया जाता है ना कि मतलब किसी के घर का खाना नहीं, पीना नहीं, कोई
अपने मायके हैं यहाँ पर, तो हम वहाँ रुके हुए हैं तो।
जैसे आप पूरी पालना पूरी कर रहे हो आप, तो कैसा मतलब लग रहा है जैसे आज यहाँ पे मंदिर में आके आपको?
बहुत अच्छा, बहुत अच्छा। हमने अपने बड़े बेटे को भी बनाया था, तो हमने दोबारा मन्नत मांगी थी, हमारी पूरी हुई, तो हम दोबारा आए हैं छोटे बेटे को लेके, तो हमें तो बहुत अच्छा लगता है और हमारी हर मन्नत यहाँ से पूरी होती है।
ਜਿਸ ਤਰ੍ਹਾਂ ਕਿ ਅਸੀਂ ਸੰਗਤ ਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ ਕਿ ਉਹ ਕਹਿ ਰਹੇ ਕਿ ਸਾਨੂੰ ਬਹੁਤ ਵਧੀਆ ਲੱਗਦਾ ਹੈ ਤੇ ਸਾਡੀ ਜਿਹੜੀ ਕਿ ਮੰਨਤ ਵੀ ਜਿਹੜੀ ਕਿ ਇੱਥੇ ਆ ਕੇ ਜਿਹੜੀ ਕਿ ਪੂਰੀ ਕੀਤੀ ਗਈ ਹੈ। ਆਓ ਅਸੀਂ ਹੋਰ ਵੀ ਕਿਸੇ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਨਾਲ ਅਸੀਂ ਤੁਹਾਨੂੰ ਮੰਦਿਰ ਦੀਆਂ ਜਿਹੜੀਆਂ ਕਿ ਲਾਈਵ ਤਸਵੀਰਾਂ ਵੀ ਦਿਖਾਉਂਦੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਕਿ ਛੋਟੇ ਛੋਟੇ ਬੱਚਿਆਂ ਨੂੰ ਜਿਸ ਤਰ੍ਹਾਂ ਕਿ langur ਬਣਾਇਆ ਗਿਆ ਹੈ ਤੇ ਅਸੀਂ ਗੱਲਬਾਤ ਵੀ ਇੱਥੇ ਕਰਦੇ ਹਾਂ।
ਕੀ ਨਾਮ ਕੀ ਆਪਣਾ?
ਦੀਪਕ।
ਅੱਜ ਜਿਸ ਤਰ੍ਹਾਂ ਬੱਚੇ ਨੂੰ ਪਹਿਲੀ ਵਾਰ langur ਬਣਾਇਆ, ਕਿਸ ਤਰ੍ਹਾਂ ਦਾ ਲੱਗ ਰਿਹਾ ਇੱਥੇ ਮੰਦਿਰ ਦੇ ਵਿੱਚ ਆ ਕੇ?
ਹਾਂਜੀ। ਬਹੁਤ ਵਧੀਆ ਲੱਗਣ ਦਿਆ ਵਾ। ਬਹੁਤ।
ਲੱਗਦਾ ਹੈ ਕਿ ਦੁਬਾਰਾ ਵੀ ਆਪਾਂ ਆਪਣੇ ਬੱਚੇ ਨੂੰ langur ਬਣਾਵਾਂਗੇ?
ਜੀ, ਬੜੀ ਖੁਸ਼ੀ ਹੋਈ ਬਣਾ ਕੇ ਇਹਨੂੰ।
ਨਹੀਂ ਲੱਗਦਾ ਕਿ ਆਪਾਂ ਦੁਬਾਰਾ ਵੀ ਆਪਣੇ ਬੱਚੇ ਨੂੰ langur ਬਣਾਵਾਂਗੇ?
ਬਣਾਵਾਂਗੇ, ਦੁਬਾਰਾ ਫਿਰ ਬਣਾਵਾਂਗੇ ਇਹਨੂੰ।
ਔਰ ਜਿਸ ਤਰ੍ਹਾਂ ਕਿ ਇੱਥੇ ਆ ਕੇ ਮੰਦਿਰ ਦੇ ਵਿੱਚ ਇੱਥੇ ਰੌਣਕਾਂ ਤੁਸੀਂ ਦੇਖ ਸਕਦੇ ਹੋ। ਅਸੀਂ ਤੁਹਾਨੂੰ ਬੜਾ hanuman ਮੰਦਿਰ ਜੋ ਕਿ amritsar ਦੇ ਵਿੱਚ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਵੀ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਇਹ ਇੱਕ ਅਜਿਹਾ ਮੰਦਿਰ ਹੈ ਜਿਹੜਾ ਕਿ ਪੂਰੇ ਭਾਰਤ ਦੇ ਵਿੱਚ ਇੱਕ ਦੋ ਹੀ ਮੰਦਿਰ ਹਨ। ਜਿਸ ਤਰ੍ਹਾਂ ਕਿ ਅਯੋਧਿਆ ਦੇ ਵਿੱਚ ਇੱਕ hanuman ਗੜੀ ਮੰਦਿਰ ਹੈ ਤੇ ਦੂਸਰਾ ਜਿਹੜਾ ਕਿ amritsar ਦੇ ਵਿੱਚ ਇੱਕ ਬੜਾ hanuman ਮੰਦਿਰ ਹੈ। ਅਸੀਂ ਤੁਹਾਨੂੰ ਇੱਥੋਂ ਦੀਆਂ ਲਾਈਵ ਤਸਵੀਰਾਂ ਬੜਾ hanuman ਮੰਦਿਰ ਦੀਆਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚਿਆਂ ਨੂੰ ਜਿਸ ਤਰ੍ਹਾਂ ਕਿ ਇੱਥੇ langur ਬਣਾਇਆ ਜਾ ਰਿਹਾ ਤੇ ਤੁਸੀਂ ਰੌਣਕਾਂ ਵੀ ਦੇਖ ਸਕਦੇ ਹੋ। ਹਾਂਜੀ ਵੀਰੇ, ਕੀ ਨਾਮ ਕੀ ਆਪਣਾ?
ਸੁਮੀਤ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਅੱਜ hanuman ਮੰਦਿਰ ਦੇ ਵਿੱਚ ਇੱਥੇ ਰੌਣਕਾਂ ਨੂੰ ਦੇਖਦੇ ਹੋ?
ਹਾਂਜੀ, ਵਧੀਆ, ਬੜਾ ਵਧੀਆ ਲੱਗਣ ਦਿਆ।
ਪਹਿਲੀ ਵਾਰ ਆਏ ਹੋ ਕਿ ਪਹਿਲਾਂ ਵੀ ਇੱਥੇ ਆਏ ਹੋ?
ਸਾਲ ਹੋ ਗਏ ਬੰਦੇ ਨੂੰ, 15 ਸਾਲ ਹੋ ਗਏ ਬੰਦੇ ਨੂੰ।
15 ਸਾਲ ਹੋ ਗਏ ਤੁਹਾਨੂੰ ਇੱਥੇ ਬਣਦੇ ਨੂੰ। ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਜਿਸ ਤਰ੍ਹਾਂ ਕਿ ਪਹਿਲਾਂ ਤੇ ਬਾਹੂਬਲੀ ਵੀ ਇੱਥੇ ਬਣਦਾ ਸੀ, ਇਸ ਵਾਰ ਕੀ ਬਾਹੂਬਲੀ ਨਹੀਂ ਬਣਾਇਆ ਗਿਆ?
ਹਲੇ ਕੋ ਕਹਿ ਨਹੀਂ ਸਕਦੇ, ਐਤਕੀ ਵਾਹਵਾ ਵਧੀਆ ਵਧੀਆ ਕੱਢਣ ਦੇ ਆ। ਰਾਘਵ, ਸੋਨੂ ਮਹੰਤ ਵਾਹਵਾ ਜਾਣੇ ਹੈਗੇ ਆ, ਐਤਕੀ ਉਹਨਾਂ ਨੇ ਕੱਢਣਾ ਵਾਹਵਾ ਵਧੀਆ।
ਅਸੀਂ ਤੁਹਾਨੂੰ ਇੱਥੋਂ ਦੀਆਂ ਜਿਸ ਤਰ੍ਹਾਂ ਕਿ ਲਾਈਵ ਤਸਵੀਰਾਂ ਵੀ ਦਿਖਾਉਂਦੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਬੜਾ hanuman ਮੰਦਿਰ ਜੀ ਦੀਆਂ। ਤੇ ਅਸੀਂ ਹੋਰ ਵੀ ਕਿਸੇ ਦੇ ਨਾਲ ਗੱਲਬਾਤ ਇੱਥੇ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ ਬੜਾ hanuman ਮੰਦਿਰ amritsar ਦੇ ਵਿੱਚ। ਹਾਂਜੀ ਬੇਟਾ, ਕੀ ਨਾਮ ਕੀ
ਸਰਵੰਸ਼ਦੀਪ।
ਹੈ? ਤੁਸੀਂ ਇੱਥੇ ਪਹਿਲੀ ਵਾਰ ਮੰਦਿਰ ਦੇ ਵਿੱਚ ਆਏ ਹੋ ਕਿ ਆਉਂਦੇ ਜਾਂਦੇ ਰਹਿੰਦੇ ਹੋ?
ਆਂਦੇ ਆਂਦੇ ਰਹਿੰਦੇ।
ਸੇਵਾ ਕਰ ਰਹੇ ਹੋ?
ਹਾਂਜੀ।
ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਇੱਥੇ ਬੜਾ hanuman ਮੰਦਿਰ ਦੇ ਵਿੱਚ ਆ ਕੇ?
ਬਹੁਤ ਵਧੀਆ ਲੱਗ ਰਿਹਾ।
ਪਰ ਆਪਾਂ ਜੇ ਗੱਲਬਾਤ ਕਰੀਏ, ਹਰ ਮੰਦਿਰ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ hanuman ਮੰਦਿਰ ਦੇ hanuman ji ਸਾਕਸ਼ਾਤ ਮੰਦਿਰ ਦੇ ਵਿੱਚ ਮੌਜੂਦ ਹਨ, ਪਰ ਇੱਥੇ ਹੀ langur ਬਣਾਏ ਜਾਂਦੇ ਹਨ। ਕਿ ਇੱਥੇ ਕਿਉਂ langur ਬਣਾਏ ਜਾਂਦੇ ਹਨ?
ਕਿਉਂਕਿ ਇੱਥੇ ਜਿਹੜੇ ਲਵ ਕੀ ਕਹਿੰਦੇ ਆ, ਜਿਨ੍ਹਾਂ ਦੇ ਘਰ ਮਤਲਬ ਕਿ ਮੁੰਡਾ ਜਾਂ ਫਿਰ ਕੁੜੀ ਨਹੀਂ ਹੁੰਦੀ, ਤੇ ਫਿਰ ਉਹ ਇੱਧਰ ਸੁੱਖਣਾ ਸੁੱਖਦੇ ਆ ਕਿ ਜੇ ਸਾਡੇ ਘਰ ਮੁੰਡਾ ਜਾਂ ਫਿਰ ਕੁੜੀ ਹੋਏਗੀ, ਫਿਰ ਆਪਾਂ ਇੱਧਰ ਉਹਨਾਂ ਨੂੰ langur ਬਣਾ ਕੇ ਲਿਆਵਾਂਗੇ।
ਕਿੰਨੀ ਕੁ ਇੱਥੇ ਜਿਹੜੀ ਸੰਗਤ ਆ ਕੇ ਇੱਥੇ ਗੁਰੂ ਘਰ ਮੰਦਿਰ ਦੇ ਵਿੱਚ ਆਪਣਾ ਨਤਮਸਤਕ ਹੁੰਦੀ ਹੈ?
ਅੱਜ ਪਹਿਲਾ ਨਵਰਾਤਰਾ ਜੀ, ਤੇ ਅੱਜ ਘੱਟੋ ਘੱਟ ਨਹੀਂ ਤੇ ਲੱਖ ਤੋਂ 1.5 ਲੱਖ ਬੰਦਾ ਸਵੇਰ ਤੋਂ ਲੈ ਕੇ ਹੁਣ ਤੱਕ ਨਤਮਸਤਕ ਕਰ ਚੁੱਕਿਆ।
ਜੇ ਆਪਾਂ ਇੰਤਜ਼ਾਮ ਦੀ ਗੱਲ ਕਰੀਏ, ਜਿਸ ਤਰ੍ਹਾਂ ਕਿ ਸੰਗਤ ਵਾਸਤੇ ਪਾਣੀ ਵੀ ਚਾਹੀਦਾ ਹੈ, ਲੰਗਰ ਪ੍ਰਸ਼ਾਦਾ ਵੀ ਚਾਹੀਦਾ ਹੈ, ਕਿ ਮੰਦਿਰ ਵੱਲੋਂ ਇੱਥੇ ਮਤਲਬ ਹਰ ਪਾਸੇ ਪੂਰੀ ਸੁਵਿਧਾ ਹੈ?
ਜੀ, ਜਿਹੜੇ ਦੁਰਗਿਆਣਾ, ਸ਼੍ਰੀ ਦੁਰਗਿਆਣਾ ਕਮੇਟੀ ਹੈ, ਉਹਨਾਂ ਨੇ ਸਾਰਾ ਕੁਛ ਕੀਤਾ, ਪ੍ਰਬੰਧ ਕੀਤਾ ਹੋਇਆ ਹੈ। ਤੇ ਜਿਹੜੇ ਸਾਡੇ ਵਾਈਸ ਪ੍ਰੈਜ਼ੀਡੈਂਟ ਕੀ ਕਹਿੰਦੇ ਆ ਸੰਜੇ ਮਹਿਰਾ ਜੀ ਨੇ, ਤੇ ਉਹਨਾਂ ਨੇ ਵੀ, ਉਹਨਾਂ ਵੱਲੋਂ ਵੀ ਸਾਰਾ ਯੋਗਦਾਨ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਇੱਥੇ ਸੰਗਤ ਆ ਰਹੀ ਹੈ ਔਰ ਆਪਣਾ ਮੰਦਿਰ ਦੇ ਵਿੱਚ ਨਤਮਸਤਕ ਹੋ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ, ਬਹੁਤ ਬਹੁਤ ਵਧੀਆ, ਤੇ ਨਾਲੇ ਕੀ ਕਹਿੰਦੇ ਆ, ਇੱਦਾਂ ਹੀ ਆਈ ਜਾਣ ਤੇ ਜਾਈ ਜਾਣ ਤੇ।
ਹਾਂ, ਇਸ ਤਰ੍ਹਾਂ ਕਿ ਆਪਾਂ ਜਿਸ ਤਰ੍ਹਾਂ ਕਿ ਗੱਲਬਾਤ ਕੀਤੀ ਹੈ ਕਿ ਉਹਨਾਂ ਦਾ ਆਖਣਾ ਹੈ ਕਿ ਬੜੇ ਹੀ ਆਰਾਮ ਦੇ ਨਾਲ ਇੱਥੇ ਮੰਦਿਰ ਦੇ ਵਿੱਚ ਨਤਮਸਤਕ ਹੋਣ ਤੇ ਨਾਲ ਜਿਸ ਤਰ੍ਹਾਂ ਕਿ ਚੱਲਦੇ ਵੀ ਜਾਣ ਕਿ ਹੋਰ ਵੀ ਜਿਹੜੇ ਸੰਗਤ ਹੈ ਕਿ ਉਹ ਵੀ ਦਰਸ਼ਨ ਜਿਹੜੀ ਕਿ ਕਰ ਸਕੇ। ਆਓ ਅਸੀਂ ਤੁਹਾਨੂੰ ਇੱਕ ਐਸੀ ਤਸਵੀਰ ਦਿਖਾਉਂਦੇ ਹਾਂ ਕਿ ਜਿਸ ਤਰ੍ਹਾਂ ਕਿ ਬੜਾ hanuman ਮੰਦਿਰ ਦੇ ਵਿੱਚ ਬੇਟਿਆਂ ਦੇ ਨਾਲ ਬੇਟੀਆਂ ਨੂੰ ਵੀ langur ਬਣਾਇਆ ਜਾ ਰਿਹਾ ਹੈ। ਆਓ ਅਸੀਂ ਗੱਲਬਾਤ ਕਰਦੇ ਹਾਂ। ਹਾਂਜੀ ਮੈਮ, ਕੀ ਤੁਹਾਡਾ ਕੀ ਨਾਮ क्या आपका और कहाँ के रहने वाले हो?
मेरा नाम मनीषा है, हम amritsar के ही हैं।
जैसे लोग जैसे लड़कों को जैसे langur बनाते हैं, आपने लड़की को langur बनाया, कैसा महसूस आप कर रहे हो आज?
हमें तो बहुत अच्छा लग रहा है, बहुत पॉजिटिविटी आ रही है यहाँ आके। वैसे बहुत पॉजिटिविटी आ जाती है मन में। लास्ट ईयर जब हम यहाँ आए थे तब मैं प्रेग्नेंट थी, तब हमने सोचा था नेक्स्ट टाइम langur लेके ही आएंगे। तो इस करके मैं, मेरे हस्बैंड माधव, हम इस साल अपनी बेटी को langur बना के लेकर आए हैं।
पर जैसे हम बात करें, जैसे अभी भी कई लोग पिछड़े हैं, जैसे वो लड़के और लड़कियों में भेदभाव कर रहे हैं, क्या कहना चाहते हो आप उनको?
भेदभाव का तो कोई सवाल ही पैदा नहीं होता। बच्चे भगवान का रूप है, बेटा हो चाहे बेटी होए। इस करके हमें नहीं लगता कि कोई भेदभाव की ज़रूरत है। इस करके ना मैं भेदभाव करूँ ना मेरे हस्बैंड। हमें बस ये बच्चा हैप्पी, हेल्दी, वेल्दी होना चाहिए, फिजिकली मेंटली हेल्दी हो, तो लड़का हो या लड़की कोई फ़र्क नहीं पड़ता उसी से।
जैसे आज आपने पहली बार langur बनाया बच्चे को, क्या आप दोबारा फिर बनाओगे अपने बच्चे को?
ये तो श्रद्धा है, मैं मुंह से ऐसे निकालना नहीं चाहूँगी। जैसे भी होगा, जैसा होगा हम ज़रूर करेंगे। इस बार सोचा था तो ज़रूर बनाया, आगे देखो भगवान की मर्जी पे ही है।
ਜਿਸ ਤਰ੍ਹਾਂ ਕਿ ਬੜਾ hanuman ਮੰਦਿਰ ਦੇ ਵਿੱਚ ਇੱਕ ਨੋਇਡਾ ਤੋਂ ਵੀ ਫੈਮਿਲੀ ਆਈ ਹੈ ਤੇ ਗੱਲਬਾਤ ਕਰਦੇ ਹਾਂ। ਹਾਂਜੀ ਬੇਟਾ, ਕੀ ਨਾਮ ਕੀ ਆਪ ਤੁਹਾਡਾ?
आदित्य।
आदित्य। और कहाँ के रहने वाले हो आप?
नोएडा।
नोएडा के रहने वाले हो। तो कैसे मन में आया कि आपने कैसे डिसाइड किया कि जैसे आप langur जहाँ पे आके amritsar जो बड़ा hanuman मंदिर में बने हो?
वैसे किसी ने बताया तो नहीं है, पर भगवान जी ने बुलाया।
भगवान जी ने बोला। हाँ जी सर, ਕੀ ਨਾਮ ਕੀ ਆਪਣਾ?
ਪਵਨ ਬਾੜਲਾ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਨੋਇਡਾ ਤੋਂ ਤੁਸੀਂ ਸਿੱਧਾ amritsar ਜਿਸ ਤਰ੍ਹਾਂ ਪਹੁੰਚੇ ਹੋ, ਜਿਸ ਤਰ੍ਹਾਂ ਕਿ ਬੜਾ hanuman ਮੰਦਿਰ ਦੇ ਵਿੱਚ ਲੰਗੂਰਾਂ ਦਾ ਮੇਲਾ ਚੱਲ ਰਿਹਾ ਹੈ ਤੇ ਤੁਸੀਂ ਆਪਣੇ ਬੱਚੇ ਨੂੰ langur ਬਣਾਇਆ, ਕੀ ਕਾਰਨ ਹੈ ਕਿ ਤੁਸੀਂ ਆਪਣੇ ਬੱਚੇ ਨੂੰ langur ਬਣਾਇਆ ਹੈ?
ਦੇਖੋ, ਜਦੋਂ ਮੈਂ ਜੰਮਿਆ ਨਹੀਂ ਸੀ ਤੇ ਉਦੋਂ ਮੇਰੇ ਪੇਰੈਂਟਸ ਨੇ ਵੀ ਮਾਨਤਾ ਕੀਤੀ ਸੀ ਕਿ ਸਾਡਾ ਲੜਕਾ ਹੋਏਗਾ ਤੇ ਅਸੀਂ langur ਬਣਾਵਾਂਗੇ, ਤੇ ਮੈਨੂੰ ਵੀ langur ਬਣਾਇਆ ਗਿਆ ਸੀ। ਤੇ ਅਸੀਂ ਵੀ ਜਦੋਂ ਸਾਡੀ ਸ਼ਾਦੀ ਹੋਈ, ਉਸ ਤੋਂ ਬਾਅਦ ਅਸੀਂ ਵੀ ਮਾਨਤਾ ਕੀਤੀ ਇੱਥੇ ਮੰਦਿਰ 'ਚ ਆ ਕੇ ਹੀ ਕਿ ਸਾਡਾ ਜੇਕਰ ਸੰਤਾਨ ਹੋਏਗੀ ਤੇ ਅਸੀਂ langur ਬਣਾਵਾਂਗੇ। ਇਸ ਕਰਕੇ ਅਸੀਂ ਇਹਨੂੰ langur ਬਣਾਇਆ।
ਪਰ ਜਿਸ ਤਰ੍ਹਾਂ ਨੋਇਡਾ amritsar ਤੋਂ ਕਾਫੀ ਦੂਰ ਹੈ, ਤਾਂ ਤੁਸੀਂ ਜਾਣਦੇ ਹੋ ਕਿ ਜਿਸ ਤਰ੍ਹਾਂ ਆਪਾਂ ਕਿਸੇ ਦੇ ਘਰ ਆ ਜਾ ਨਹੀਂ ਸਕਦੇ, ਖਾ ਪੀ ਨਹੀਂ ਸਕਦੇ, ਪਰ ਤੁਹਾਡਾ ਸਟੇ ਕਿੱਥੇ ਹੈ?
ਈਵਨ ਦੋ ਮੈਂ ਹੈਗਾ amritsar ਦਾ ਹੀ ਹਾਂ, ਇੱਥੇ ਸਾਡੇ ਘਰ ਹੈਗੇ ਨੇ amritsar 'ਚ, ਪਰ ਕਿਉਂਕਿ ਪੇਰੈਂਟਸ ਇੱਥੇ ਨਹੀਂ ਹੁਣ ਰਹਿੰਦੇ, ਮੇਰੇ ਨਾਲ ਹੀ ਨੋਇਡਾ ਰਹਿੰਦੇ ਨੇ ਏਜ ਕਰਕੇ, ਇਸ ਕਰਕੇ ਅਸੀਂ ਸੈਪਰੇਟ, ਈਵਨ ਦੋ ਮੇਰੇ ਫੈਮਿਲੀ ਮੈਂਬਰ ਵੀ ਇੱਥੇ ਸਿਸਟਰਸ ਰਹਿੰਦੇ ਆ, ਪਰ ਅਸੀਂ ਸੈਪਰੇਟ ਹੋਟਲ ਲਿੱਤਾ ਹੈ, ਉਹਦੇ ਵਿੱਚ ਰਹਿ ਰਹੇ ਹਾਂ ਤੇ ਜਿਹੜੇ ਸਾਰੇ ਨਿਯਮ ਹੈ ਉਹ ਸਾਰਿਆਂ ਦਾ ਪਾਲਨ ਕਰ ਰਹੇ ਹਾਂ।
ਪਰ ਹੋਟਲ ਦੇ ਵਿੱਚ ਰਹਿ ਕੇ ਜਿਸ ਤਰ੍ਹਾਂ ਖਾਣ ਪੀਣ ਦਾ ਕਿਸ ਤਰ੍ਹਾਂ ਦਾ ਨਿਯਮ ਤੁਸੀਂ ਪਾਲਣਾ ਕਰ ਰਹੇ ਹੋ?
ਅਸੀਂ ਹੋਟਲ 'ਚ ਕੁਛ ਨਹੀਂ ਖਾ ਰਹੇ ਹੈਗੇ। ਇੱਥੇ ਸਾਹਮਣੇ ਮੰਦਿਰ ਨੇ ਬਹੁਤ ਅੱਛਾ ਅਰੇਂਜਮੈਂਟ ਕੀਤਾ ਹੋਇਆ ਹੈ, ਲੰਗਰ ਲਗਾਇਆ ਹੋਇਆ ਹੈ ਬਿਨਾਂ ਪਿਆਜ਼ ਲਸਣ ਦਾ। ਉੱਥੇ ਹੀ ਅਸੀਂ ਜਿਹੜਾ ਵਾ ਪ੍ਰਸ਼ਾਦ ਲੈ ਰਹੇ ਹਾਂ ਉੱਥੋਂ ਦੇ।